ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਆਪਾਂ ਆਹ ਵੀਡੀਓ ਦੇ ਵਿੱਚ ਲੈ ਕੇ ਆਏ ਆ 19 ਤੇ 20 ਜੁਲਾਈ ਦੇ ਇੰਪੋਰਟੈਂਟ ਕਰੰਟ ਅਫੇਅਰ, ਜਿਹੜੇ ਮੋਸਟ ਇੰਪੋਰਟੈਂਟ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਮੈਂ ਸਿਰਫ ਉਹੀ ਲੈ ਕੇ ਆਉਣਾ। ਤੇ ਪੇਪਰ ਦੇ ਵਿੱਚ ਰਾਜੇ ਤੁਹਾਨੂੰ ਇਹਨਾਂ ਤੋਂ ਅੱਗੇ ਕੁਝ ਪੁੱਛਿਆ ਵੀ ਨਹੀਂ ਜਾਊਗਾ। ਇਹ ਤੁਹਾਨੂੰ ਮੈਂ ਬਾਰ-ਬਾਰ ਹਰੇਕ ਵੀਡੀਓ ਦੇ ਵਿੱਚ ਕਹਿਣਾ ਹੁੰਦਾ ਗਾ, ਠੀਕ ਹੈ ਜੀ। ਤੇ ਹੁਣ ਤੱਕ ਆਪਾਂ 20 ਜੁਲਾਈ ਤੱਕ ਤਾਂ ਜੀ ਟੋਟਲ 123 ਕਰੰਟ ਅਫੇਅਰ ਕਰ ਚੁੱਕੇ ਹਾਂ। 20 ਤਰੀਕ ਤੱਕ ਆਪਾਂ ਟੋਟਲ 123 ਕਰੰਟ ਅਫੇਅਰ ਕਰ ਚੁੱਕੇ ਹਾਂ। ਜੇਕਰ ਆਪਾਂ 123 ਕਰੰਟ ਅਫੇਅਰਾਂ ਦੀ ਐਵਰੇਜ ਲਾ ਕੇ ਚੱਲੀਏ ਰਾਜੇ 20 ਦਿਨਾਂ ਦੀ, ਠੀਕ ਹੈ ਜੀ, ਤਾਂ ਇੱਕ ਦਿਨ ਦੀ ਜਿਹੜੀ ਐਵਰੇਜ ਆ ਉਹ ਆਪਣੀ 6 ਕਰੰਟ ਅਫੇਅਰਾਂ ਦੀ ਪੈਂਦੀ ਹੈ ਕਿ ਇੱਕ ਦਿਨ ਦੇ ਵਿੱਚ ਆਪਾਂ 6 ਕਰੰਟ ਅਫੇਅਰ ਕਰਦੇ ਹਾਂ। ਤਾਂ ਕੋਈ ਬਾਹਲੀ ਕੁਆਂਟਿਟੀ ਨਹੀਂ ਹੈਗੀ ਸੋਹਣਿਓ, ਤੇ ਕੰਟੈਂਟ ਤੁਹਾਨੂੰ ਮੇਰਾ ਪਤਾ ਹੀ ਆ ਹੁੰਦਾ ਕਿਹੋ ਜਿਹਾ। ਉਸ ਤੋਂ ਇਲਾਵਾ ਰਾਜੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੀ, ਠੀਕ ਹੈ ਜੀ, 10,000 ਭਰਤੀ ਨਵੀਂ ਆਊਗੀ, 2025-26 ਦੀ ਤਿਆਰੀ ਕਰਨਾ ਚਾਹੁੰਦਾ ਗਾ, ਕੋਈ ਕੈਂਡੀਡੇਟ ਪਟਵਾਰੀ ਦੀ ਤਿਆਰੀ ਕਰਨਾ ਚਾਹੁੰਦਾ, ਕਲਰਕ ਦੀ ਤਿਆਰੀ ਕਰਨਾ ਚਾਹੁੰਦਾ ਜੀ, ਠੀਕ ਹੈ, ਤੇ ਬਾਕੀ ਆਲ ਪੰਜਾਬ ਐਗਜ਼ਾਮ ਜਿੰਨੇ ਵੀ ਗਰੁੱਪ ਡੀ ਦੇ ਐਗਜ਼ਾਮ ਹੋਣਗੇ ਜਾਂ ਆਪਣੇ ਬੇਸਿਕ ਐਗਜ਼ਾਮ ਹੋਣਗੇ, ਉਹਨਾਂ ਦੀ ਤਿਆਰੀ ਕਰਨਾ ਚਾਹੁੰਦਾ, ਤੁਸੀਂ ਆਪਣਾ ਬੈਚ ਲੈ ਸਕਦੇ ਹੋ ਜੀ ਐਪ ਦੇ ਉੱਪਰ ਜਾ ਕੇ। 90% ਆਫ ਚੱਲ ਰਿਹਾ ਜੀ। ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਅਰਾ, ਔਰ ਇੱਕ ਸਾਲ ਦੀ ਫੀਸ 1000 ਰੁਪਏ ਆ ਰਾਜੇ ਸਿਰਫ, ਠੀਕ ਹੈ। ਆਫਰ ਹਜੇ ਚੱਲ ਰਿਹਾ ਹੈਗਾ ਤੇ 1 ਤੋਂ 2 ਦਿਨਾਂ ਤੱਕ ਇਹ ਆਫਰ ਉਪਲਬਧ ਰਹਿਣਾ, ਮੁੜ ਕੇ ਰਾਜੇ ਅਸੀਂ ਆਫਰ ਦੁਬਾਰਾ ਨਹੀਂ ਚਲਾਉਣੇ, ਠੀਕ ਹੈ ਜੀ। ਤੇ ਆਹ ਨੰਬਰ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਐਪ ਪ੍ਰਤੀ। ਕਿਸੇ ਬੱਚੇ ਨੂੰ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਲਾਸਾਂ ਮਿਲਣਗੀਆਂ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਤੁਹਾਨੂੰ ਮਿਲਣਗੀਆਂ। ਜਿਨ੍ਹਾਂ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ ORG code fill ਕਰਨਾ XXRAM, ਠੀਕ ਹੈ। ਚਲੋ ਚੱਲਦੇ ਹਾਂ ਅੱਜ ਦੇ ਆਪਾਂ ਲੈਕਚਰ ਵੱਲ। ਅੱਜ ਲੈਕਚਰ ਦੇ ਵੇਲੇ ਪਹਿਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕੀ ਕਹਿ ਰਹੇ ਨੇ ਆਪਾਂ ਨੂੰ ਪਹਿਲੇ ਪ੍ਰਸ਼ਨ ਦੇ ਵਿੱਚ। ਕਹਿੰਦੇ ਜੀ, ਭਾਰਤ ਦਾ ਪਹਿਲਾ ਰਾਜ ਕਿਹੜਾ ਹੈ ਜਿਸ ਨੇ ਪਸ਼ੂ ਪਾਲਣ ਨੂੰ ਅਧਿਕਾਰਤ ਤੌਰ ਤੇ ਖੇਤੀਬਾੜੀ ਦਾ ਦਰਜਾ ਦੇ ਦਿੱਤਾ ਗਿਆ ਹੈਗਾ? ਸਭ ਤੋਂ ਪਹਿਲਾਂ ਤਾਂ ਆਪਾਂ ਆਨਸਰ ਦੇਖ ਲੈਣਾ, ਇਹਦਾ ਆਨਸਰ ਹੈਗਾ ਮਹਾਰਾਸ਼ਟਰ। ਕੀ ਗੱਲ ਹੈ ਰਾਜੇ, ਇਹ ਤੇ ਤੁਹਾਨੂੰ ਮੈਂ ਦੱਸਦਾ ਅਸਲ ਦੇ ਵਿੱਚ ਬਣਾਉਣ ਦੀ ਲੋੜ ਕਿਉਂ ਪਈ, ਕਿਉਂਕਿ ਆਪਣੀਆਂ ਜਿੰਨੀਆਂ ਵੀ ਪੰਜਾਬ ਸਟੇਟ ਲਾ ਲਓ ਜਾਂ ਹੋਰ ਸਟੇਟ ਲਾ ਲਓ, ਉਹਨਾਂ ਦੇ ਵਿੱਚ ਖੇਤੀਬਾੜੀ ਨੂੰ ਅਲੱਗ ਸਮਝਿਆ ਜਾਂਦਾ ਹੈਗਾ ਤੇ ਲਾਈਵ ਸਟਾਕ ਫਾਰਮਿੰਗ ਨੂੰ ਅਲੱਗ ਸਮਝਿਆ ਜਾਂਦਾ ਗਾ। ਹੁਣ ਬਹੁਤ ਬੱਚਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਲਾਈਵ ਸਟਾਕ ਮਾਰਕੀਟ ਫਾਰਮਿੰਗ ਹੁੰਦੀ ਕੀ ਹੈ। ਇਹ ਰਾਜੇ ਜਿਵੇਂ ਕੋਈ ਕਿਸਾਨ ਹੈ ਜਿਹੜਾ, ਜਾਂ ਕੋਈ ਮਜ਼ਦੂਰ ਲਾ ਲਓ ਜਾਂ ਕਿਸਾਨ ਲਾ ਲਓ, ਉਹ ਖੇਤੀਬਾੜੀ ਦੇ ਨਾਲ ਨਾਲ ਜਾਂ ਕੋਈ ਖੇਤੀਬਾੜੀ ਤੋਂ ਬਿਨਾਂ, ਠੀਕ ਹੈ ਜੀ, ਕੋਈ ਭੇਡਾਂ ਰੱਖ ਲੈਂਦਾ, ਕੋਈ ਬੱਕਰੀਆਂ ਰੱਖ ਲੈਂਦਾ, ਕੋਈ ਗਾਵਾਂ ਰੱਖ ਲੈਂਦਾ, ਕੋਈ ਮੱਝਾਂ ਰੱਖ ਲੈਂਦਾ। ਇਸ ਤਰ੍ਹਾਂ ਆਪਾਂ ਨਾਲ ਦੇ ਨਾਲ ਆਪਦਾ ਇੱਕ ਕਾਰੋਬਾਰ ਜਿਹੜਾ ਕਰਦੇ ਹਾਂ ਖੇਤੀਬਾੜੀ, ਜਿਹਦੇ ਵਿੱਚ ਆਪਾਂ ਜਿਉਂਦੇ ਜੀਵ ਪੰਛ ਜੀਵ ਰੱਖਦੇ ਹਾਂ, ਜਿਵੇਂ ਕਿ ਬੱਕਰੀਆਂ, ਭੇਡਾਂ, ਗਾਂ, ਮੱਝ ਹੋ ਗਈ। ਡੇਅਰੀ ਫਾਰਮਿੰਗ ਦੇ ਵਿੱਚ ਜਿਹੜੀਆਂ ਚੀਜ਼ਾਂ ਆ ਜਾਂਦੀਆਂ, ਉਹਨਾਂ ਨੂੰ ਕਿਹਾ ਜਾਂਦਾ ਹੈਗਾ ਲਾਈਵ ਸਟਾਕ ਫਾਰਮਿੰਗ, ਠੀਕ ਹੈ ਜੀ। ਤਾਂ ਪਹਿਲਾਂ ਇਹਨਾਂ ਦੋਨਾਂ ਨੂੰ ਅਲੱਗ-ਅਲੱਗ ਰੱਖਿਆ ਜਾਂਦਾ ਹੈਗਾ, ਸਾਰੇ ਕਿਤੇ ਰੱਖਿਆ ਜਾਂਦਾ ਸੀ ਅਲੱਗ-ਅਲੱਗ। ਤਾਂ ਉਹਦੇ ਨਾਲ ਕੀ ਹੁੰਦਾ ਸੀ ਕਿ ਜਿਹੜੀਆਂ ਕਿਸਾਨਾਂ ਨੂੰ ਕਈ ਵਾਰੀ ਕੋਈ ਸਬਸਿਡੀਆਂ ਆਉਂਦੀਆਂ ਸੀ ਜਾਂ ਉਹਨਾਂ ਦਾ ਕਰਜ਼ਾ ਮਾਫ ਹੋ ਜਾਂਦਾ ਸੀ ਜਾਂ ਕੁਛ ਵੀ ਲਾ ਲਓ, ਤਾਂ ਉਹ ਲਾਈਵ ਸਟਾਕ ਫਾਰਮਿੰਗ ਵਾਲੇ ਉਹ ਚੀਜ਼ ਤੋਂ ਵਾਂਝੇ ਰਹਿ ਜਾਂਦੇ ਸੀਗੇ। ਤਾਂ ਹੁਣ ਰਾਜੇ ਇਹਨਾਂ ਨੇ ਇਹ ਕਹਿੰਦੇ ਭਾਈ ਜਿਹੜੇ ਆਪਣਾ ਪਸ਼ੂ ਪਾਲਣਾ, ਉਹਨੂੰ ਵੀ ਇੱਕ ਖੇਤੀਬਾੜੀ ਦਾ ਦਰਜਾ ਅਸੀਂ ਦੇਤਾ। ਹੁਣ ਜਿਹੜੀ ਸਹੂਲਤ ਕਿਸੇ ਕਿਸਾਨ ਨੂੰ ਮਿਲੂਗੀ, ਉਹੀ ਲਾਈਵ ਸਟਾਕ ਫਾਰਮਿੰਗ ਵਾਲੇ ਕਿਸਾਨ ਨੂੰ ਮਿਲੂਗੀ। ਠੀਕ ਹੈ ਜੀ। ਤਾਂ ਦੋਨੇ ਚੀਜ਼ਾਂ ਨੂੰ ਇਹਨਾਂ ਨੇ ਖੇਤੀਬਾੜੀ ਦੇ ਦਰਜੇ ਦੇ ਵਿੱਚ ਐਡ ਕਰਤੀਆਂ। ਹੁਣ ਪਸ਼ੂ ਪਾਲਣ ਨੂੰ ਵੀ ਖੇਤੀਬਾੜੀ ਕਿਹਾ ਜਾਊਗਾ ਅਤੇ ਜਿਹੜੀ ਆਪਾਂ ਖੇਤੀਬਾੜੀ ਕਰਦੇ ਹਾਂ ਤਾਂ ਖੇਤੀਬਾੜੀ ਕਿਹਾ ਹੀ ਜਾਣਾ ਗਾ। ਤਾਂ ਇਹਦਾ ਆਨਸਰ ਹੈਗਾ ਆਪਣਾ ਡੀ ਨੰਬਰ ਆਪਸ਼ਨ, ਮਹਾਰਾਸ਼ਟਰ। ਠੀਕ ਹੈ ਜੀ। ਇਹ ਲਾਈਵ ਸਟਾਕ ਨਾਲ ਜੁੜੀ ਹੋਈ ਚੀਜ਼ ਹੈ ਜੀ, ਤਾਂ ਕਰਕੇ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਬਣਦਾ ਤੁਹਾਡਾ ਪੇਪਰ ਦੇ ਵਿੱਚ। ਇਸ ਤੋਂ ਬਾਅਦ ਚੱਲਦੇ ਆਪਾਂ ਦੂਸਰੇ ਪ੍ਰਸ਼ਨ 'ਤੇ। ਕਹਿੰਦੇ ਜੀ ਯੂਨਾਈਟਿਡ ਨੈਸ਼ਨਲ ਵੱਲੋਂ ਨੈਲਸਨ ਮੰਡੇਲਾ ਅਵਾਰਡ 2025 ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਜਿਹੜੇ ਬੱਚੇ ਨੇ ਕੋਈ ਪੇਪਰ ਕਲੀਅਰ ਕੀਤਾ ਹੋਣਾ ਜਾਂ ਅਗਲੇ ਪੇਪਰ ਦੀ ਤਿਆਰੀ ਕਰ ਰਿਹਾ ਹੈਗਾ ਆਪਣੇ ਤੋਂ, ਜਾਂ ਜਿਹੜਾ ਕੋਈ ਬੱਚਾ ਪਹਿਲੀ ਵਾਰ ਤਿਆਰੀ ਕਰ ਰਿਹਾ ਜਾਂ ਕਿਤੋਂ ਵੀ ਪੜ੍ਹ ਕੇ ਆਇਆ ਹੋਊਗਾ, ਉਹਨਾਂ ਸਾਰਿਆਂ ਬੱਚਿਆਂ ਨੂੰ ਰਾਜੇ ਪਤਾ ਲੱਗਦਾ ਹੋਊ ਕਿ ਕੰਟੈਂਟ ਹੈ ਜਿਹੜਾ ਉਹ ਕਿੰਨਾ ਜ਼ਬਰਦਸਤ ਕਰਾਇਆ ਜਾ ਰਿਹਾ ਤੁਹਾਨੂੰ। ਚਾਹੇ ਮੈਂ ਕਲਾਸ YouTube 'ਤੇ ਲਾਵਾਂ, ਚਾਹੇ ਐਪ 'ਤੇ ਲਾਵਾਂ, ਜੇ ਕਲਾਸ ਦੋਨਾਂ ਦੇ ਵਿੱਚੋਂ ਕਿਤੇ ਵੀ ਲੱਗੂਗੀ ਤਾਂ ਉਹਦੀ ਸਾਰੀ ਜਿੰਦ ਜਾਨ ਲੱਗੀ ਵੀ ਹੁੰਦੀ ਹੈ ਸਾਡੀ। ਇਹ ਨਹੀਂ ਹੈਗਾ ਕਿ YouTube 'ਤੇ ਅਸੀਂ ਫੋਰਮੈਲਿਟੀ ਕਰ ਦਈਏ, ਐਪ 'ਤੇ ਅਸੀਂ ਬੱਚਿਆਂ ਨੂੰ ਵਧੀਆ ਪੜ੍ਹਾ ਦਈਏ। ਸਾਡਾ ਦੋਨਾਂ ਪਾਸੇ ਇਹ ਹੁੰਦਾ ਕਿ ਅਸੀਂ ਕਿਸੇ ਦੇ ਭਵਿੱਖ ਦੇ ਨਾਲ ਖਿਲਵਾੜ ਨਹੀਂ ਕਰਦੇ ਹੁੰਦੇ। ਠੀਕ ਹੈ ਜੀ, ਓਕੇ ਜੀ। ਚਲੋ, ਇਹ ਕਹਿੰਦੇ ਜੀ United Nation Nelson Mandela Award 2025 ਦੇ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ, ਆਪਾਂ ਤੋਂ ਇਹ ਪੁੱਛਦੇ ਆ। ਤਾਂ ਦੋ ਆਪਸ਼ਨਾਂ ਪਈਆਂ ਜੀ, ਬ੍ਰੈਂਡਾ ਨੋਲਡਸ ਅਤੇ ਕਨੇਡੀ ਉੜੇ। ਇਹਨਾਂ ਦੋਨਾਂ ਨੂੰ ਹੀ ਰਾਜੇ ਸਨਮਾਨਿਤ ਕੀਤਾ ਗਿਆ ਆਪਣਾ ਨੈਲਸਨ ਮੰਡੇਲਾ ਅਵਾਰਡ ਦੇ ਨਾਲ। ਓਕੇ ਜੀ, ਸੀ ਨੰਬਰ ਆਪਸ਼ਨ ਆਪਣਾ ਬਿਲਕੁਲ ਸਹੀ ਆਨਸਰ ਹੈਗਾ। ਜਿਹੜਾ ਰਾਜੇ ਆਪਣੇ ਨੈਲਸਨ ਮੰਡੇਲਾ ਹੈਗੇ, ਠੀਕ ਹੈ ਜੀ, ਇਹਨਾਂ ਦਾ ਜਨਮ 1918 ਦੇ ਵਿੱਚ ਹੋਇਆ ਸੀਗਾ। ਠੀਕ ਹੈ ਜੀ। ਅਤੇ ਇਹ ਹੈਗੇ ਮੈਥੋਡਿਸਟ ਰਿਲੀਜਨ ਦੇ ਸੰਬੰਧ ਰੱਖਦੇ। ਇਹ ਗੱਲ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ, ਇਹਨਾਂ 'ਚ ਕੁਛ ਨਹੀਂ ਤੁਸੀਂ ਯਾਦ ਕਰਨਾ। ਆਪ ਇਹਦੇ ਵਿੱਚ ਯਾਦ ਕਰਨਾ ਗਾ ਕਿ ਜਿਹੜਾ ਆਪਣਾ ਭਾਰਤ ਰਤਨ ਪੁਰਸਕਾਰ ਆ ਰਾਜੇ, ਠੀਕ ਹੈ ਜੀ, ਇਹ 1990 ਦੇ ਵਿੱਚ ਇਹਨਾਂ ਨੂੰ ਦਿੱਤਾ ਗਿਆ ਸੀ। ਇਹ ਨਹੀਂ ਆਪਣੇ ਜਿੰਨੇ ਵੀ ਭਾਰਤ ਰਤਨ ਪੁਰਸਕਾਰ ਹੈ, ਇਹ ਆਪਣੇ ਭਾਰਤੀਆਂ ਨੂੰ ਦਿੱਤੇ ਗਏ ਹੈ। ਇਹ ਦੂਜੇ ਪਰਸਨ ਹੈਗੇ। ਪਹਿਲਾ ਹੈਗਾ ਅਬਦੁਲ ਗਫਾਰ ਖਾਨ, ਜਿਹੜੇ ਕਿ ਇੱਕ ਮੁਸਲਮਾਨ ਸੀਗੇ, ਪਾਕਿਸਤਾਨ ਨਾਲ ਰਿਲੇਟ ਸੀਗੇ। ਉਹਨਾਂ ਨੂੰ ਇੱਕ ਤਾਂ ਭਾਰਤ ਰਤਨ ਮਿਲ ਚੁੱਕਿਆ ਜਿਹੜੇ ਬਾਹਰਲੇ ਆ ਇੰਡੀਆ ਤੋਂ, ਅਤੇ ਦੂਜੇ ਪਰਸਨ ਹੈਗੇ ਸੀ ਆਪਣੇ ਨੈਲਸਨ ਮੰਡੇਲਾ ਜੀ। ਇਹ ਦੂਸਰੇ ਬੰਦੇ ਜਿਹਨੂੰ ਭਾਰਤ ਰਤਨ ਦਿੱਤਾ ਗਿਆ ਹੈਗਾ। Nobel Peace Prize, Order of Lenin the Presidential Medal of Freedom, ਇਹ ਸਾਰਿਆਂ ਨਾਲ ਇਹਨੂੰ ਸਨਮਾਨਿਤ ਕੀਤਾ ਗਿਆ ਹੈਗਾ। ਓਕੇ ਜੀ, ਚਲੋ ਹਾਂ, ਹੁਣ ਆਪਾਂ ਅੱਗੇ ਗੱਲ ਕਰ ਲਈਏ। ਇਹਦਾ ਥੀਮ ਜ਼ਰੂਰ ਯਾਦ ਕਰ ਲਓ ਰਾਜੇ, ਜਿਹੜਾ ਯੂਨਾਈਟਿਡ ਨੇਸ਼ਨ ਵੱਲੋਂ ਨੈਲਸਨ ਮੰਡੇਲਾ ਅਵਾਰਡ ਜਿਸ ਨੂੰ ਦਿੱਤਾ ਜਾਂਦਾ ਹੈਗਾ। ਠੀਕ ਹੈ ਜੀ। ਤਾਂ ਫਸਟ ਟਾਈਮ ਇਹ 15 ਜੁਲਾਈ ਨੂੰ ਦਿੱਤਾ ਗਿਆ ਸੀਗਾ ਰਾਜੇ। ਇਹ ਯਾਦ ਕਰਨ ਦੀ ਕੋਈ ਲੋੜ ਨਹੀਂ ਹੈਗੀ। ਥੀਮ ਇਹਦਾ ਜ਼ਰੂਰ ਯਾਦ ਰੱਖ ਲਓ। ਥੀਮ ਕੀ ਹੈ 2025 ਦਾ ਇਸ ਦਿਨ ਦਾ? It is still in our hand to combat poverty and inequality. ਠੀਕ ਹੈ ਜੀ। ਚਲੋ, ਇਸ ਤੋਂ ਬਾਅਦ ਚੱਲਦੇ ਆਪਾਂ ਅਗਲੇ ਪ੍ਰਸ਼ਨ 'ਤੇ। ਇਹ ਪ੍ਰਸ਼ਨ ਰਾਜੇ ਬੱਚਿਆਂ ਦਾ ਪ੍ਰਸ਼ਨ ਹੈ, ਹਰ ਸਾਲ ਪੇਪਰ ਦੇ ਵਿੱਚ ਇਹ ਕਿਸੇ ਨਾ ਕਿਸੇ ਪੇਪਰ ਵਿੱਚ ਆਉਂਦਾ ਗਾ, ਅਤੇ ਇਹੋ ਜਿਹੇ ਪ੍ਰਸ਼ਨ ਤਾਂ ਮੈਂ ਵੈਸੇ ਪਾਉਂਦਾ ਨਹੀਂ ਸੀਗਾ ਕਿਉਂਕਿ ਸਾਰੇ ਬੱਚਿਆਂ ਨੂੰ ਪਤਾ ਹੋਊਗਾ ਇਹਦਾ, ਪਰ ਇਹ ਨਾਲ ਜਿਹੜੀਆਂ ਤੁਹਾਨੂੰ ਮੈਂ ਚੀਜ਼ਾਂ ਮੈਂਸ਼ਨ ਕਰਨੀਆਂ ਸੀ, ਉਹਨਾਂ ਕਰਕੇ ਮੈਨੂੰ ਇਹ ਪ੍ਰਸ਼ਨ ਵਿੱਚ ਐਡ ਕਰਨਾ ਪਿਆ ਗਾ। ਠੀਕ ਹੈ ਜੀ। ਵਿਸ਼ਾਖਾਪਟਨਮ ਦੇ ਵਿੱਚ ਠੀਕ ਹੈ ਜੀ। ਵਿਸ਼ਾਖਾਪਟਨਮ ਦੇ ਵਿੱਚ ਇਹ ਜਿਹੜਾ ਤਿਉਹਾਰ, ਇਹ ਜਿਹੜਾ ਐਕਸਰਸਾਈਜ਼ ਕੀਤੀ ਗਈ ਹੈ ਸਿੰਬੈਕਸ। ਸਿੰਬੈਕਸ ਦੇ ਵਿੱਚ ਰਾਜੇ ਕੀ ਹੋ ਗਿਆ? ਐਸ ਦਾ ਮਤਲਬ ਸਿੰਗਾਪੁਰ, ਆਈ ਦਾ ਮਤਲਬ ਇੰਡੀਆ, ਮਲਟੀਲੈਟਰਲ, ਮਲਟੀ ਬੈਟਰਲ, ਬਾਇਲੈਟਰਲ, EX ਦਾ ਮਤਲਬ ਐਕਸਰਸਾਈਜ਼। ਠੀਕ ਹੈ ਜੀ। ਤਾਂ ਇਹ ਰਾਜੇ ਦੋਨਾਂ ਦੇ ਵਿੱਚ, ਭਾਰਤ ਅਤੇ ਸਿੰਗਾਪੁਰ ਦੇ ਵਿਚਕਾਰ ਐਕਸਰਸਾਈਜ਼ ਕੀਤੀ ਜਾਂਦੀ ਹੈ। ਤਾਂ ਇਹਦਾ ਆਨਸਰ ਹੈਗਾ ਆਪਣਾ ਸੀ ਨੰਬਰ ਆਪਸ਼ਨ। ਠੀਕ ਹੈ ਜੀ, ਸੀ ਨੰਬਰ ਆਪਸ਼ਨ। ਕਿੰਨਵੇਂ ਨੰਬਰ ਦੀ ਹੈ, ਉਹਦੀ ਵੀ ਗੱਲ ਕਰ ਲੈਂਦੇ ਹਾਂ ਜੀ। ਠੀਕ ਹੈ ਜੀ, ਇਹ ਇੱਕ ਨੇਵੀ ਐਕਸਰਸਾਈਜ਼ ਹੈ ਜੀ। ਕਿਹੜੀ ਐਕਸਰਸਾਈਜ਼ ਹੈ? ਨੇਵੀ ਐਕਸਰਸਾਈਜ਼ ਹੈ ਇੱਕ, ਤੇ 32ਵੇਂ ਨੰਬਰ ਦੀ ਹੈ ਜੀ ਇਹ। ਠੀਕ ਹੈ, 32ਵੇਂ ਨੰਬਰ ਦੀ ਹੈ, ਇਹ ਗੱਲ ਯਾਦ ਰੱਖਣੀ ਹੈ। ਹੋਰ ਵੀ ਆਪਣੇ ਕਈ ਐਕਸਰਸਾਈਜ਼ ਜਿਹੜੀਆਂ ਇੰਪੋਰਟੈਂਟ ਹੈ, ਯਾਦ ਕਰ ਲਓ। ਨਸੀਮ ਅਲ ਬਹਰ ਐਂਡ ਈਸਟਰਨ ਬ੍ਰਿਜ, ਇਹ ਦੋਨੇ ਇੰਡੀਆ ਤੇ ਓਮਾਨ ਦੇਸ਼ ਕਰਦੇ ਆ। ਐਕਸ ਇੰਦਰਾ, ਇਹ ਇੰਡੀਆ ਤੇ ਰਸ਼ੀਆ ਦੇ ਵਿੱਚ ਕੀਤੀ ਜਾਂਦੀ ਹੈ। ਰਸ਼ੀਆ ਦੁਨੀਆ ਦਾ ਸਭ ਤੋਂ ਵੱਡਾ ਦੇਸ਼ ਹੈ। ਅਜੇ ਵੋਰੀਅਰ ਕੋਨਕਨ, ਇੰਦਰਾ ਧਨੁਸ਼, ਇਹ ਇੰਡੀਆ ਤੇ ਯੂਨਾਈਟਿਡ ਕਿੰਗਡਮ ਨਾਲ ਕੀਤੀ ਜਾਂਦੀ ਹੈ ਜੀ, ਯੂਕੇ ਨਾਲ। ਈਸਟਰਨ ਬ੍ਰਿਜ ਹੈ ਜਿਹੜੀ, ਇਹ ਇੰਡੀਆ ਤੇ ਓਮਾਨ ਦੇ ਨਾਲ ਕੀਤੀ ਹੈ, ਦੁਬਾਰੇ ਲਿਖਿਆ ਗਿਆ। ਠੀਕ ਹੈ ਜੀ, ਇਹ ਤੁਸੀਂ ਦੇਖ ਲੈਣਾ ਹੈਗਾ। ਆਨਸਰ ਜਿਹੜਾ ਬਣਦਾ ਉਹ ਬਣਦਾ ਸੀ ਨੰਬਰ ਆਪਸ਼ਨ। ਠੀਕ ਹੈ ਜੀ, ਚਲੋ। ਕਹਿੰਦੇ ਜੀ ਯੂਕਰੇਨ ਦੇ ਨਵੇਂ ਪ੍ਰਾਈਮ ਮਿਨਿਸਟਰ ਕਿਹਨੂੰ ਨਿਯੁਕਤ ਕਰਤਾ ਜੀ? ਯੂਕਰੇਨ ਦਾ ਨਵਾਂ ਪ੍ਰਾਈਮ ਮਿਨਿਸਟਰ ਕਿਹਨੂੰ ਨਿਯੁਕਤ ਕਰਤਾ? ਤਾਂ ਤੁਸੀਂ ਐਂ ਯਾਦ ਕਰ ਲਿਓ, ਯੂ ਤੇ ਯੂਕਰੇਨ, ਯੂ ਤੇ ਜੂਲੀਆ। ਜੂਲੀਆ ਤੁਸੀਂ ਕਹੋਗੇ ਉਹਦਾ ਜੀ ਬਾਈ ਤੇ ਪੈਂਦਾ, ਪਰ ਯੂ ਤੇ ਜੂਲੀਆ ਦੇ ਬਾਈ ਦੀ ਆਵਾਜ਼ ਘੱਟ ਆਉਂਦੀ ਜੀ, ਯੂ ਦੀ ਆਵਾਜ਼ ਵੱਧ ਆਉਂਦੀ ਹੈ। ਯੂਕਰੇਨ ਦੀ ਨਵੀਂ ਜਿਹੜੀ ਪ੍ਰੈਜ਼ੀਡੈਂਟ ਲਾਤੀ, ਪ੍ਰਧਾਨ ਮੰਤਰੀ ਲਾਤੀ, ਪ੍ਰੈਜ਼ੀਡੈਂਟ ਨਹੀਂ ਸੌਰੀ, ਪ੍ਰੈਜ਼ੀਡੈਂਟ ਤਾਂ ਉਹੀ ਹੈਗਾ ਜਿਹੜਾ ਪਹਿਲਾਂ ਸੀਗਾ ਦੋਸਤੀ, ਤੇ ਇਹ ਹੈਗੇ ਆਪਣੇ PM, prime minister. ਇਹ ਲਾਈ ਹੈ ਜੀ ਆਪਣੀ ਜੂਲੀਆ। ਠੀਕ ਹੈ ਜੀ। ਦੂਸਰੀ ਗੱਲ ਤੁਹਾਨੂੰ ਦੱਸਾਂ ਜੀ, ਜਿਹੜੀ ਆਪਣੇ ਦੇਸ਼ ਆ, ਆਪਣੇ ਦੇਸ਼ ਦੇ ਵਿੱਚ ਤਾਂ ਜਿਹੜਾ ਰਾਸ਼ਟਰਪਤੀ ਆ ਉਹ ਸਿਰਫ ਇੱਕ ਨਾਮ ਦੇ ਰਾਸ਼ਟਰਪਤੀ ਹੈ। ਰਾਸ਼ਟਰਪਤੀ ਦੀ ਪਾਵਰ ਇੱਕ ਚਪੜਾਸੀ ਜਿੰਨੀ ਵੀ ਨਹੀਂ ਹੈਗੀ। ਤੁਸੀਂ ਕਹੋਗੇ ਕਿਉਂ ਜੀ, ਚਪੜਾਸੀ ਜਿੰਨੀ ਪਾਵਰ ਕਿਉਂ ਨਹੀਂ ਹੈਗੀ? ਕਿਉਂਕਿ ਹਮੇਸ਼ਾ ਹੀ ਰਾਸ਼ਟਰਪਤੀ ਉਹ ਬਣੂਗਾ ਜਿਹੜੀ ਸਰਕਾਰ ਬਹੁਮਤ ਦੇ ਵਿੱਚ ਹੋਊਗੀ, ਤੇ ਜਿਹੜੀ ਸਰਕਾਰ ਬਹੁਮਤ ਦੇ ਵਿੱਚ ਹੋਊਗੀ ਉਹ ਆਪਦਾ ਰਾਸ਼ਟਰਪਤੀ ਆਪਦੀ ਮਰਜ਼ੀ ਨਾਲ ਬਣਾਉਂਦੀ ਹੈ, ਤੇ ਰਾਸ਼ਟਰਪਤੀ ਉਹਨਾਂ ਤੋਂ ਬਾਹਰ ਹੋ ਹੀ ਵੀ ਨਹੀਂ ਸਕਦਾ। ਠੀਕ ਹੈ, ਕਿਉਂਕਿ ਜੇ ਕੋਈ ਮਾੜੀ ਮੋਟੀ ਤੜਫੜ ਕਰੂਗਾ ਤਾਂ ਇਹ ਆਰਟੀਕਲ 61 ਦੇ ਵਿੱਚ ਲਿਖਿਆ ਹੋਇਆ ਹੈਗਾ ਕਿ ਆਪਣੇ ਇਹਦੀ ਆਪਣੀ ਕੀ ਕਹਿੰਦੇ ਹੁੰਦੇ ਆ, ਰਾਸ਼ਟਰਪਤੀ ਜਿਹੜਾ ਹੁੰਦਾ ਗਾ, ਆਰਟੀਕਲ 61 ਦੇ ਅਨੁਸਾਰ ਇਹਨੂੰ ਇਹਦੀ ਗੱਦੀ ਤੋਂ ਲਾਹਿਆ ਵੀ ਜਾ ਸਕਦਾ ਗਾ। ਠੀਕ ਹੈ ਜੀ, ਸਾਨੂੰ ਪਤਾ, ਤੁਹਾਨੂੰ ਕਰਵਾਇਆ ਹੋਇਆ ਸਾਰਾ ਕੁਛ, ਤਾਂ ਕਰਕੇ। ਤੇ ਉਵੇਂ ਜਿਵੇਂ ਹੀ ਜਿਹੜਾ ਜਿਵੇਂ ਦੂਸਰੇ ਦੇਸ਼ ਆ ਉਹ ਪ੍ਰੈਜ਼ੀਡੈਂਟ ਦੇ ਤੌਰ 'ਤੇ ਚੱਲਦੇ ਆ। ਠੀਕ ਹੈ ਜੀ, ਉਹਨਾਂ ਦੇ ਵਿੱਚ ਪ੍ਰੈਜ਼ੀਡੈਂਟ ਦੀ ਪਾਵਰ ਬਾਹਲੀ ਹੁੰਦੀ ਹੈ, ਪ੍ਰਾਈਮ ਮਿਨਿਸਟਰ ਦੀ ਪਾਵਰ ਘੱਟ ਹੁੰਦੀ ਹੈ। ਪ੍ਰਾਈਮ ਮਿਨਿਸਟਰ ਦੀ ਪਾਵਰ ਐਂ ਹੁੰਦੀ ਹੈ ਜਿਵੇਂ ਆਪਣੇ ਰਾਸ਼ਟਰਪਤੀ ਦੀ ਪਾਵਰ ਹੈਗੀ। ਠੀਕ ਹੈ ਜੀ, ਤੇ ਕੌਣ ਬਣਾਈ ਹੈ ਜੀ? ਜੂਲੀਅਨ ਬਣਾਈ ਹੈਗੀ, ਇਹ ਗੱਲ ਯਾਦ ਰੱਖਣੀ ਹੈ ਜੀ। ਬੀ ਨੰਬਰ ਆਪਸ਼ਨ ਹੈ ਯੂਕਰੇਨ ਦੀ। ਯੂਕਰੇਨ ਤੇ ਰਸ਼ੀਆ ਤੁਹਾਨੂੰ ਪਤਾ ਯੁੱਧ ਚੱਲ ਰਿਹਾ, ਤਾਂ ਕਰਕੇ ਆਪਾਂ ਤੋਂ ਇਹ ਪ੍ਰਸ਼ਨ ਪੁੱਛਿਆ ਜਾ ਸਕਦਾ ਹੈਗਾ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਜੀ ਜੁਲੀਕਾ ਸਵੇਰੀ ਡੈਨੋਕੋ। ਠੀਕ ਹੈ ਜੀ, ਤੇ ਆਹ ਤੁਸੀਂ ਤੁਹਾਨੂੰ ਦੱਸਦਾ ਸੱਚ, ਪ੍ਰੈਜ਼ੀਡੈਂਟ ਆ ਗਏ, ਵੋਲੋਦੀਮਾਰ ਜ਼ੈਲਨਸਕੀ। ਠੀਕ ਹੈ ਜੀ, ਇਹ ਕੌਣ ਹੈ ਜੀ? ਇਹ ਪ੍ਰੈਜ਼ੀਡੈਂਟ ਹੈ ਯੂਕਰੇਨ ਦੇ। ਪ੍ਰੈਜ਼ੀਡੈਂਟ ਤੋਂ ਵੀ ਪ੍ਰਸ਼ਨ ਪੁੱਛ ਸਕਦਾ ਦਾ। ਕੀਵ ਇਹਨਾਂ ਦੀ ਕੈਪੀਟਲ ਹੈਗੀ, ਕੀਵ ਇਹਨਾਂ ਦੀ ਕੈਪੀਟਲ ਹੈਗੀ, ਇਹ ਯਾਦ ਰੱਖਣਾ। ਕੀਵ ਕੈਪੀਟਲ ਹੋ ਗਈ, ਪ੍ਰਧਾਨ ਰਾਸ਼ਟਰਪਤੀ ਹੋ ਗਿਆ ਤੇ ਪ੍ਰਧਾਨ ਮੰਤਰੀ ਹੋ ਗਈ। ਠੀਕ ਹੈ ਜੀ, ਇਸ ਤੋਂ ਬਾਅਦ ਗੱਲ ਕਰਦੇ ਆ ਅਗਲੇ ਤੇ। ਕਹਿੰਦੇ ਜੀ ਗ੍ਰੀਨ ਹਾਈਡਰੋਜਨ ਸਮਿਟ ਹੋਈ ਹੈ। ਠੀਕ ਹੈ ਜੀ, ਗ੍ਰੀਨ ਹਾਈਡਰੋਜਨ ਸਮਿਟ ਹੋਈ ਹੈ 2025 ਦੀ। ਇਹ ਹੋਈ ਕਿੱਥੇ, ਆਪਾਂ ਤੋਂ ਇਹ ਪੁੱਛਿਆ ਜਾ ਰਿਹਾ ਹੈ ਜੀ। ਇਹ ਹੋਈ ਹੈ ਆਂਧਰਾ ਪ੍ਰਦੇਸ਼ ਦੇ ਵਿੱਚ ਜੀ। ਕਿੱਥੇ ਹੋਈ ਹੈ? ਆਂਧਰਾ ਪ੍ਰਦੇਸ਼ ਦੇ ਵਿੱਚ ਹੋਈ ਹੈ ਹਾਈਡਰੋਜਨ ਗ੍ਰੀਨ ਸਮਿਟ। ਠੀਕ ਹੈ ਜੀ, ਇਹਦੇ ਵਿੱਚ ਕੀ ਗੱਲ ਕੀਤੀ ਗਈ ਹੈ? ਇਹਦੇ ਵਿੱਚ ਗੱਲ ਕੀਤੀ ਗਈ ਹੈ ਹਾਈਡਰੋਜਨ ਨੂੰ ਕੀ ਕਿਹਾ ਜਾ ਰਿਹਾ, ਕੀ ਕਿਹਾ ਜਾਂਦਾ ਹੁੰਦਾ ਰਾਜੇ? ਜੇ ਤੁਹਾਨੂੰ ਕੋਈ ਪੁੱਛ ਲੇ ਫਿਊਲ ਆਫ ਫਿਊਚਰ, ਠੀਕ ਹੈ ਜੀ, ਆਪਣਾ ਫਿਊਚਰ ਦਾ ਤੇਲ ਕਿਹੜਾ ਗਾ? ਜਿਵੇਂ ਅੱਜ ਦੇ ਸਮੇਂ ਵਿੱਚ ਪੈਟਰੋਲ ਵਰਤਦੇ ਆ, ਡੀਜ਼ਲ ਵਰਤਦੇ ਆ, CNG ਵਰਤਦੇ ਆ, ਇਹ ਕਹਿੰਦੇ ਫਿਊਚਰ ਦਾ ਫਿਊਲ ਕਿਹਨੂੰ ਕਿਹਾ ਜਾਂਦਾ ਗਾ? ਤਾਂ ਫਿਊਚਰ ਦਾ ਫਿਊਲ ਜਿਹੜਾ ਕਿਹਾ ਜਾਂਦਾ ਉਹ ਹਾਈਡਰੋਜਨ ਨੂੰ ਕਿਹਾ ਜਾਂਦਾ ਗਾ। ਸਾਇੰਸ ਦੇ ਵਿੱਚ ਰਾਜੇ ਪ੍ਰਸ਼ਨ ਤੁਹਾਨੂੰ ਦੇਖਣ ਨੂੰ ਆਮ ਮਿਲੂਗਾ ਤੇ ਆਇਆ ਵੀ ਹੋਇਆਗਾ। ਠੀਕ ਹੈ ਜੀ, ਦੇਖਣ ਨੂੰ ਵੀ ਮਿਲੂਗਾ ਤੇ ਕਈ ਪੇਪਰਾਂ ਦੇ ਵਿੱਚ ਇਹ ਆਇਆ ਵੀ ਹੋਇਆਗਾ। ਓਕੇ ਜੀ, ਤੇ ਚਲੋ ਅਗਲੇ ਤੇ ਚੱਲਦੇ ਹਾਂ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ? ਕਹਿੰਦੇ ਕਿਸ ਦੇਸ਼ ਨੇ ਆਪਣੀਆਂ ਅਗਲੀਆਂ ਆਮ ਚੋਣਾਂ ਦੇ ਵਿੱਚ 2029 ਦੇ ਵਿੱਚ ਇੱਥੇ ਵੋਟਾਂ ਪੈਣੀਆਂ ਜੀ, ਠੀਕ ਹੈ ਜੀ, ਉਮਰ ਹੱਦ 18 ਤੋਂ ਘਟਾ ਕੇ 16 ਸਾਲ ਕਰਨ ਦਾ ਫੈਸਲਾ ਕੀਤਾ ਗਾ। ਠੀਕ ਹੈ, ਆਪਣੇ 61ਵੇਂ ਇੰਪੀਚਮੈਂਟ ਦੇ ਤਹਿਤ ਕੀਤੀ ਸੀਗੀ ਤੇ 61ਵਾਂ ਸੀ ਕਿ 63ਵਾਂ ਸੀ, ਮੈਂ ਯਾਦ ਨਹੀਂ ਹੈਗਾ ਰਾਜੇ ਹੁਣ। ਠੀਕ ਹੈ, ਚਲੋ ਕਰ ਲਾਂਗੇ ਅੱਗੇ। ਤੇ ਇਹ ਕਹਿੰਦੇ ਜੀ ਜਿਹੜੀਆਂ ਹੁਣ ਸਾਡੀਆਂ ਚੋਣਾਂ ਹੈਗੀਆਂ, ਜਿਹੜਾ ਬੱਚਾ ਇੱਕ ਤਾਂ 16 ਸਾਲ ਦਾ ਬੱਚਾ ਹੋ ਗਿਆ, ਉੱਥੇ ਕੰਮ ਕਰਨ ਲੱਗ ਜਾਂਦਾ ਗਾ, ਠੀਕ ਹੈ ਜੀ, ਯੂਕੇ ਦੇ ਵਿੱਚ। ਆਨਸਰ ਇਹਦਾ ਯੂਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾਗਾ। ਠੀਕ ਹੈ, ਤਾਂ ਉਹ ਟੈਕਸ ਵੀ ਭਰ ਰਿਹਾ ਹੈਗਾ। ਠੀਕ ਹੈ, ਟੈਕਸ ਵੀ ਭਰ ਰਿਹਾ ਹੈਗਾ, ਉਹ ਆਪਦਾ ਕੰਮ ਵੀ ਕਰ ਰਿਹਾ ਹੈਗਾ ਦੇਸ਼ ਦੀ ਇਕੋਨੋਮੀ ਵਾਸਤੇ। ਤਾਂ ਕਹਿੰਦੇ ਫਿਰ ਉਹ ਵੋਟ ਦੇਣ ਦਾ ਅਧਿਕਾਰ ਕਿਉਂ ਨਹੀਂ ਰੱਖਦਾ ਜੇਕਰ ਉਹ 16 ਸਾਲ ਦਾ ਹੋ ਚੁੱਕਿਆ? ਤਾਂ ਉਹ ਚੀਜ਼ ਨੂੰ ਨਜ਼ਰ ਦੇ ਵਿੱਚ ਲਿਆਉਂਦੇ ਹੋਏ ਇਹ ਕਿਹਾ ਕਿ ਕਹਿੰਦੇ ਜੀ ਅਸੀਂ ਹੁਣ ਬਿੱਲ ਲੈ ਕੇ ਆਵਾਂਗੇ ਇੱਕ, ਉਹਦੇ 'ਚ ਜਿਹੜੀ 18 ਸਾਲ ਵੋਟ ਪਾਉਣ ਦੀ ਉਮਰ ਦਾ ਅਧਿਕਾਰ ਹੈਗਾ ਉਹਨੂੰ ਅਸੀਂ 16 ਸਾਲ ਕਰ ਦਾਂਗੇ। ਇਹ ਗੱਲ ਕਿਹਨੇ ਕਹੀ ਹੈ ਜੀ? ਇਹ ਗੱਲ ਕਹੀ ਹੈ ਯੂਕੇ ਨੇ। ਠੀਕ ਹੈ ਜੀ, ਯੂਕੇ ਨੇ ਗੱਲ ਕਹੀ ਹੈ, the UK lower national voting age 16। Okay ਜੀ, ਤੇ ਯੂਕੇ ਬਾਰੇ ਗੱਲ ਕਰ ਲਈਏ ਰਾਜੇ, ਯੂਕੇ ਦੀ, ਬ੍ਰਿਟੇਨ ਦੀ ਜਾਂ ਇੰਗਲੈਂਡ ਦੀ ਰਾਜਧਾਨੀ ਕੀ ਹੈ ਜੀ? ਲੰਡਨ ਹੈਗੀ। ਤੇ ਮੋਨਾਰਚ ਹੁੰਦੀ ਹੈ ਰਾਜੇ। ਮੋਨਾਰਚੀ ਦਾ ਮਤਲਬ ਜਿੱਥੇ ਕੋਈ ਰਾਜਾ ਵੀ ਸ਼ਾਸਨ ਕਰਦਾ ਹੋਵੇ। ਇੱਥੇ ਪੁਰਾਣਾ ਸਮਾਂ ਚੱਲਦਾ ਰਿਹਾ, ਰਾਜਾ ਵੀ ਬਣਦਾ ਇੱਥੇ, ਮੋਨਾਰਚੀ ਮੈਨੇ ਹੁੰਦੇ। ਰਾਜਾ ਕਿਵੇਂ ਚੁਣਿਆ ਜਾਂਦਾ ਹੈਗਾ? ਤੁਸੀਂ ਇਹ ਨਾ ਸਮਝੋ ਇਹ ਰਾਜਾ ਹੁੰਦਾ ਜਿਹੜਾ ਹੁਣ ਇਹ ਰਾਜਾ ਸ਼ੁਰੂ ਤੋਂ ਰਾਜੇ ਇਹ, ਇਹਦਾ ਮੁੰਡਾ ਰਾਜਾ ਹੋਊ, ਅੱਗੇ ਗਾਹਾਂ ਉਹਦਾ ਲੜਕਾ ਰਾਜਾ ਹੋਊ। ਇਸ ਤਰ੍ਹਾਂ ਇਹ ਪੀੜ੍ਹੀ ਤੋਂ ਪੀੜ੍ਹੀ ਦਾ ਜਿਹੜੀ ਚੀਜ਼ ਚੱਲਦੀ ਉਹਨੂੰ ਮੋਨਾਰਚੀ ਕਹਿ ਦਿੰਦੇ ਆਪਾਂ। ਠੀਕ ਹੈ ਜੀ, ਪੀੜ੍ਹੀ ਤੋਂ ਪੀੜ੍ਹੀ ਦਰ ਜਿਹੜੀ ਕੋਈ ਚੀਜ਼ ਚੱਲਦੀ ਹੈ। ਤੇ ਇਹ ਕੌਣ ਹੈ ਜੀ? ਇਹ ਹੈਗਾ ਚਾਰਲਸ ਤੀਜਾ। ਤੇ PM ਕੌਣ ਹੈ ਜੀ? ਪ੍ਰਾਈਮ ਮਿਨਿਸਟਰ ਕੌਣ ਹੈਗੇ ਇਹਦੇ? ਕੇਰ ਸਟਾਮਰ। ਠੀਕ ਹੈ ਜੀ, ਕੇਰ ਸਟਾਮਰ। ਚਲੋ ਜੀ, ਅਗਲੇ ਚੱਲਦੇ ਹਾਂ।
ਕਹਿੰਦੇ ਜੀ ਵਰਲਡ ਚੈਸ ਡੇ, ਇਸ ਤੋਂ ਪਹਿਲਾਂ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸ ਕੇ ਆਇਆ ਸੀ 86 85ਵਾਂ ਕੌਣ ਹੈ, 86ਵਾਂ ਕੌਣ ਹੈ, 87ਵਾਂ ਕੌਣ ਹੈ, ਆਪਣੇ ਗ੍ਰੈਂਡ ਮਾਸਟਰ ਕਿਹੜਾ ਬਣਦਾ ਹੈਗਾ। ਜਿਹੜੇ ਬਣੇ ਉਹ ਤਾਮਿਲਨਾਡੂ ਦੇ ਦੋ, ਤੁਹਾਨੂੰ ਮੈਂ ਦੱਸ ਕੇ ਗਿਆ ਪਿਛਲੀ ਵੀਡੀਓ ਵਿੱਚ, ਆਰ ਹਰੀ ਨੂੰ ਬਣਾਇਆ ਗਿਆ ਹੈਗਾ। ਠੀਕ ਹੈ ਜੀ, ਸਾਰਾ ਕਰਕੇ ਗਏ ਆਪਾਂ। ਇਸ ਤੋਂ ਪਹਿਲਾਂ LR ਹੁੰਦਾ ਸੀ 2025 ਦੇ ਵਿੱਚ, ਅਤੇ 2025 ਦੇ ਜੂਨ ਜੁਲਾਈ ਦੇ ਵਿੱਚ ਇਹਨੂੰ ਨਵਾਂ ਬਣਾਤਾ, ਉਹਦੇ ਨਾਮ ਮਗਰ ਵੀ ਹਰੀ ਪੈਂਦਾ ਗਾ। ਠੀਕ ਹੈ ਜੀ, ਇਸ ਤੋਂ ਪਹਿਲਾਂ ਡੀ ਜਗੇਸ਼ ਸੀਗਾ। ਓਕੇ, ਤਾਂ ਇਹ ਜਿਹੜਾ ਵਰਲਡ ਚੈਸ ਡੇ ਮਨਾਇਆ ਜਾਂਦਾ, ਕਦੋਂ ਮਨਾਇਆ ਜਾਂਦਾ, ਕਿਹੜੀ ਤਰੀਕ ਨੂੰ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ 20 ਜੁਲਾਈ ਨੂੰ ਜੀ, 20 ਜੁਲਾਈ ਨੂੰ ਮਨਾਇਆ ਜਾਂਦਾ ਅਤੇ ਸੀ ਨੰਬਰ ਆਪਸ਼ਨ ਇਹਦਾ ਬਿਲਕੁਲ ਸਹੀ ਆਨਸਰ ਹੈਗਾ। ਠੀਕ ਹੈ ਜੀ, ਅਤੇ ਜਿੰਨਾ ਇੰਪੋਰਟੈਂਟ ਇਹਦਾ ਡੇ ਹੈਗਾ, ਉਸ ਤੋਂ ਜ਼ਿਆਦਾ ਇੰਪੋਰਟੈਂਟ ਇਹਦਾ ਥੀਮ ਹੈਗਾ। ਥੀਮ ਕੀ ਹੈ ਰਾਜੇ ਇਹਦਾ? ਆਹ ਲਿਖਿਆ ਹੋਇਆ ਦੇਖੋ ਛੋਟੇ ਅੱਖਰਾਂ 'ਚ, ਜੇ ਕਿਸੇ ਬੱਚੇ ਨੂੰ ਦਿਸ ਰਿਹਾ ਹੈਗਾ, ਐਵਰੀ ਮੂਵ ਕਾਊਂਟ। ਠੀਕ ਹੈ ਜੀ, ਐਵਰੀ ਮੂਵ ਕਾਊਂਟ ਇਹਦਾ ਕੀ ਹੈਗਾ? ਥੀਮ ਹੈਗਾ। ਇਹ ਗੱਲ ਯਾਦ ਰੱਖਣੀ ਹੈ ਜੀ। ਠੀਕ ਹੈ ਜੀ, ਐਵਰੀ ਮੂਵ ਕਾਊਂਟਸ ਐਸ ਨਾਲ। ਠੀਕ ਹੈ ਜੀ, ਇਹਦਾ ਥੀਮ ਹੈਗਾ। ਥੀਮ ਤੋਂ ਹੀ ਪ੍ਰਸ਼ਨ ਤੁਹਾਡੇ ਤੋਂ ਪੱਕੇ ਹੀ ਪੁੱਛਿਆ ਜਾਣਾ ਹੁੰਦਾ ਹੈਗਾ। ਠੀਕ ਹੈ, ਅਤੇ ਸਾਰੀਆਂ ਚੀਜ਼ਾਂ ਧਿਆਨ ਦੇਖੋ ਨਾ ਜੀ, ਮੈਂ ਪਹਿਲਾਂ ਤੁਹਾਨੂੰ ਚੀਜ਼ਾਂ ਘੱਟ ਕਰਵਾਉਣਾ ਗਾ। ਠੀਕ ਹੈ, ਅਤੇ ਹੁਣ ਆਪਾਂ ਗੱਲ ਕਰ ਲਈਏ ਜਿਹੜੀ ਇੰਟਰਨੈਸ਼ਨਲ ਫੈਡਰੇਸ਼ਨ ਆਪਣੀ ਚੈਸ ਫੈਡਰੇਸ਼ਨ ਆ, ਉਹਦੇ ਬਾਰੇ ਗੱਲ ਕਰ ਲਈਏ, ਜਿਹਦੇ 'ਚੋਂ ਪ੍ਰਸ਼ਨ ਬਣਦੇ ਆ। ਸੋ ਤੋਂ ਪੁੱਛਿਆ ਜਾਊਗਾ ਜੀ ਇੰਟਰਨੈਸ਼ਨਲ, ਇਹਨੂੰ ਕਿਹਾ ਕੀ ਜਾਂਦਾ ਹੁੰਦਾ ਰਾਜੇ? ਇਹਨੂੰ ਫਾਈਡ ਕਿਹਾ ਜਾਂਦਾ ਹੁੰਦਾ। ਫਾਈਡ ਅਤੇ ਫੀਫਾ ਦੇ ਵਿੱਚ ਬੱਚੇ ਬਹੁਤ ਉਲਝ ਜਾਂਦੇ ਆ। ਜਿਹੜੀ ਫੀਫਾ ਰਾਜੇ, ਇਹ ਤਾਂ ਕਰਵਾਉਂਦੀ ਆ ਫੁੱਟਬਾਲ ਦੇ ਮੈਚ, ਜਿਹੜੀ ਫਾਈਡ ਹੁੰਦੀ ਆ ਇਹ ਕਰਵਾਉਂਦੀ ਆ ਚੈਸ ਦੇ ਮੈਚ। ਠੀਕ ਹੈ ਜੀ, ਅਤੇ ਇਹ ਬਣੀ ਕਦੋਂ ਸੀ ਰਾਜੇ? ਫਾਈਡ ਕਦੋਂ ਬਣੀ ਸੀਗੀ? ਇਹ ਬਣੀ ਸੀ ਜੀ 1924 ਦੇ ਵਿੱਚ। ਇਹਦਾ ਹੈੱਡਕੁਆਟਰ ਕਿੱਥੇ ਹੈ ਜੀ? ਲੋਸੈਨ, ਸਵਿਟਜ਼ਰਲੈਂਡ ਦੇ ਵਿੱਚ ਹੈ। ਪ੍ਰੈਜ਼ੀਡੈਂਟ ਕੌਣ ਹੈ ਜੀ ਇਹਦਾ? ਆਰਕਾਡੀ ਡਵੋਰਕੋਵਿਚ ਹੈ। ਅਤੇ ਡਿਪਟੀ ਪ੍ਰੈਜ਼ੀਡੈਂਟ ਕੌਣ ਹੈ? ਵਿਸ਼ਵਨਾਥ ਆਨੰਦ ਹੈ। ਤਾਂ ਆਪਣੇ ਵਾਸਤੇ ਡਿਪਟੀ ਪ੍ਰੈਜ਼ੀਡੈਂਟ ਬਹੁਤ ਹੀ ਇੰਪੋਰਟੈਂਟ ਹੋ ਜਾਂਦਾ ਗਾ। ਤਾਂ ਇਹਦੇ ਵਿੱਚ ਵਿੱਚ ਹੀ ਇੱਕ ਸਵਾਲ ਦੇ ਵਿੱਚ ਵਿੱਚ ਦੇਖੋ, ਇੱਕ ਪ੍ਰਸ਼ਨ ਇਹ ਬਣ ਗਿਆ, ਦੂਜਾ ਪ੍ਰਸ਼ਨ ਇਹ, 3, 4, 5, 6, 6 ਪ੍ਰਸ਼ਨ ਬਣ ਚੁੱਕਿਆ ਰਾਜੇ ਇੱਕ ਪ੍ਰਸ਼ਨ ਦੇ ਵਿੱਚੋਂ। ਠੀਕ ਹੈ ਜੀ, ਚਲੋ ਮੇਰੇ ਹਿਸਾਬ 'ਤੇ ਅੱਜ ਦਾ ਲਾਸਟ ਪ੍ਰਸ਼ਨ ਹੈਗਾ। ਠੀਕ ਹੈ, ਚਾਰ ਚਾਰ ਕਹਿਣਾ ਮਤਲਬ 19 ਅਤੇ 20 ਦੋ ਦਿਨਾਂ ਦੇ 8 ਕਰੰਟ ਅਫੇਅਰ ਹੀ ਬਣੇ ਆ ਅਤੇ ਟੋਟਲ ਹੁਣ ਤੱਕ 100, ਇਹਨਾਂ ਸਣੇ 123 ਕਰੰਟ ਅਫੇਅਰ ਹੋ ਜਾਣਗੇ ਆਪਣੇ। ਕਹਿੰਦੇ ਜੀ Where was the Khelo Bharat Conclave held? ਇਹ ਕਿੱਥੇ ਕਰੀ ਗਈ ਹੈ ਰਾਜੇ? ਮੇਰੇ ਹਿਸਾਬ 'ਤੇ ਕਰੀ ਗਈ ਨਿਊ ਦਿੱਲੀ ਦੇ ਵਿੱਚ। ਹਾਂਜੀ, ਨਿਊ ਦਿੱਲੀ ਦੇ ਵਿੱਚ ਕੀਤੀ ਗਈ ਹੈ। ਇਹਦਾ ਮਤਲਬ ਕੀ ਹੈ ਰਾਜੇ, ਕਿਉਂ ਕਰਨ ਦੀ ਲੋੜ ਪਈ ਹੈ ਇਹ? ਠੀਕ ਹੈ ਜੀ, ਇਹ ਤਾਂ ਕਰ ਰਹੀ ਹੈ। ਇਹਦੇ ਵਿੱਚ ਕਹਿੰਦੇ ਜੀ ਆਪਾਂ ਖੇਲੋ ਭਾਰਤ ਕਨਕਲੇਵ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨਾ ਗਾ, ਕਿਵੇਂ ਆਪਾਂ ਦੁਨੀਆ ਦੇ ਵਿੱਚ ਟੌਪ 10 ਦੇ ਵਿੱਚ ਆਪਣੇ ਮੈਡਲ ਟੈਲੀ ਨੂੰ ਲੈ ਕੇ ਆਉਣਾ ਗਾ, ਕਿਹੜੀਆਂ ਕਿਹੜੀਆਂ ਖੇਡਾਂ ਨੂੰ ਆਪਾਂ ਨੂੰ ਅੱਗੇ ਲਿਆਉਣ ਦੀ ਲੋੜ ਹੈ। ਤਾਂ ਇਹਨਾਂ ਦੇ ਵਿੱਚ ਕਈ ਮੀਟਿੰਗ, ਕਈ ਨੇ ਮਤਲਬ ਕੰਪਨੀਆਂ ਨੇ ਵੀ ਇਹਦੇ ਵਿੱਚ ਸ਼ਿਰਕਤ ਕੀਤੀ ਹੈ, ਪਾਰਟੀਆਂ ਵੀ ਬਹੁਤ ਪਹੁੰਚੀਆਂ ਗਈਆਂ, ਮਤਲਬ ਕੰਪਨੀਆਂ ਲਾ ਲਓ, ਕੰਪਨੀਆਂ ਬਹੁਤ ਪਹੁੰਚੀਆਂ। ਉਹ ਕੰਪਨੀਆਂ ਨੂੰ ਕਿਹਾ, ਉਹ ਉਹਨਾਂ 'ਚੋਂ ਅੱਧੀਆਂ ਕੰਪਨੀਆਂ ਕਹਿੰਦੀਆਂ ਸੀ ਭਾਈ ਅਸੀਂ ਇਹਨਾਂ ਦੇ ਵਿੱਚੋਂ ਕੁਝ ਖੇਡਾਂ ਜਿਵੇਂ ਸਵੀਮਿੰਗ ਵਗੈਰਾ ਜਾਂ ਕੋਈ ਐਗਜ਼ਾਮਪਲ ਦਿੰਦਾ, ਮੰਨ ਲਓ ਸਵੀਮਿੰਗ ਹੈ, ਠੀਕ ਹੈ, ਜਾਂ ਸ਼ੂਟਿੰਗ ਹੈ, ਉਹਨਾਂ ਦੇ ਵਿੱਚੋਂ ਇੱਕ ਖੇਡ ਅਸੀਂ ਲੈ ਲਾਂਗੇ, ਉਹ ਕੰਪਨੀ ਕਹਿੰਦੀ ਉਹਨਾਂ ਬੱਚਿਆਂ ਦੀ ਦੇਖ ਰੇਖ, ਉਹਨਾਂ ਬੱਚਿਆਂ ਨੂੰ ਕੋਚਿੰਗ ਦੇਣੀ, ਉਹਨਾਂ ਬੱਚਿਆਂ ਦਾ ਰਹਿਣ ਸਹਿਣ, ਉਹ ਸਾਰਾ ਖਰਚਾ ਅਸੀਂ ਚੱਕਾਂਗੇ, ਠੀਕ ਹੈ। ਇਹ ਚੀਜ਼ਾਂ 'ਤੇ ਵੀ ਚਰਚਾ ਹੋਈ ਹੈ ਖੇਲੋ ਭਾਰਤ ਕਨਕਲੇਵ ਦੇ ਵਿੱਚ, ਤਾਂ ਕਰਕੇ ਆਪਣੇ ਵਾਸਤੇ ਇੰਪੋਰਟੈਂਟ ਹੈ। ਨਿਊ ਦਿੱਲੀ ਦੇ ਵਿੱਚ ਹੋਇਆ। ਸੋ ਇਹ ਨਹੀਂ ਪੁੱਛਿਆ ਜਾਊਗਾ ਕਿੰਨੀ ਤਰੀਕ ਨੂੰ ਹੋਈ ਹੈ, ਬਸ ਇਹ ਪੁੱਛਿਆ ਜਾਊਗਾ ਕਿੱਥੇ ਕਰੀ ਗਈ ਹੈਗੀ, ਠੀਕ ਹੈ ਜੀ। ਤਾਂ ਇਹ ਨਿਊ ਦਿੱਲੀ ਦੇ ਵਿੱਚ ਕੀਤੀ ਗਈ ਹੈ। ਤਾਂ ਇਹਨਾਂ ਰਾਜੇ ਆਪਣੇ ਪ੍ਰਸ਼ਨਾਂ ਦੀ ਸਮਾਪਤੀ ਹੁੰਦੀ ਹੈ, ਠੀਕ ਹੈ ਜੀ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।